ਮੇਰੀ ਗੱਲ ਸੁਣ ਲਾ, ਇਸ ਘਰ 'ਚ ਰਹਿਣਾ ਨਾ ਤਾਂ ਸਾਡੇ ਹਿਸਾਬ ਨਾਲ ਰਹਿਣਾ ਪਊਗਾ। ਆ ਤੇਰੀਆਂ ਮਰਜ਼ੀਆਂ ਨਹੀਂ ਚੱਲਣੀਆਂ। ਤੇਰੇ ਗੱਲ ਅੱਜ ਕੰਨਾਂ ਥਾਣੀ ਕੱਢਤੀ ਮੈਂ।
ਘਰ ਮੇਰਾ ਵੀ ਹੈ ਇਹ।
ਕਿੰਨੀ ਫਿਕਰ ਰਹਿੰਦੀ ਹੈ ਤੈਨੂੰ ਮੇਰੀ। ਕੋਈ ਨਾ ਪੁੱਤ, ਰੋਟੀ ਵੀ ਖਾਊਂਗੀ, ਨਾਲੇ ਮੈਂ ਕੱਲੀ ਨਹੀਂ ਖਾਣੀ ਰੋਟੀ, ਤੈਨੂੰ ਨਾਲ ਬਿਠਾ ਕੇ ਦੋਨੇ ਮਾਵਾਂ ਧੀਆਂ ਇਕੱਠੀਆਂ ਰੋਟੀ ਖਾਵਾਂਗੇ ਆਪਾਂ।
ਤੂੰ ਇਹਨੂੰ ਸਮਝਾ, ਚਾਹੇ ਜੁੱਤੀ ਨਾਲ ਸਮਝਾ, ਚਾਹੇ ਡੰਡੇ ਨਾਲ ਸਮਝਾ, ਚਾਹੇ ਪਿਆਰ ਨਾਲ ਸਮਝਾ, ਤੇ ਘਰ ਦੀ ਗੱਲ ਬਾਹਰ ਨਹੀਂ ਜਾਣੀ ਚਾਹੀਦੀ ਤੇ।
ਇਹਦੀ ਇਹੋ ਜਿਹੀ ਬੇਇੱਜ਼ਤੀ ਕਰਾ ਜਸ ਭਾਈ ਅੱਗੇ ਤੇ ਡੈਡੀ ਅੱਗੇ ਵੀ ਮੂੰਹ ਚੱਕਣ ਦੇ ਲਾਇਕ ਨਾ ਰਹੇ। ਆ ਤਾਰੀ ਉੱਠ ਵੀ ਗਿਆ। ਹਾਏ, ਕਿੰਨਾ ਟਾਈਮ ਹੋਇਆ ਪਿਆ। ਸੁਪਨੇ 'ਚ ਹੀ ਦੇਖਿਆ ਵੀ ਉਹਨੇ ਆਪਦੀ ਮਾਂ ਨੂੰ ਧੱਕੇ ਮਾਰ ਕੇ ਘਰੋਂ ਕੱਢਿਆ। ਹਾਏ ਹਾਏ, ਦਿਨ ਕਿਤੇ ਅਸਲੀ ਜ਼ਿੰਦਗੀ 'ਚ ਆ ਜਾਏ ਨਾ, ਨਜ਼ਾਰਾ ਹੀ ਆ ਜਾਏ। ਆਹ ਬੁੜੀ ਜੀ ਤੋਂ ਤਾਂ ਪੈਂਡਾ ਛੁੱਟੂਗਾ। ਉੱਠਣਾ ਹੀ ਪੈਣਾ ਹੁਣ ਮੈਨੂੰ ਵੀ। ਚੱਲ ਕੋਈ ਨਹੀਂ, ਉਹ ਵੀ ਦਿਨ ਦੂਰ ਨਹੀਂ ਜਿੱਦੇ ਆ ਬੁੜੀ ਜੀ ਇਸ ਘਰ ਚੋਂ ਕਢਾਈ। ਕੇਰਾਂ ਤਾਂ ਮਿੱਠੀ ਪਿਆਰੀ ਹੋਣਾ ਹੀ ਪੈਣਾ ਇਹਨਾਂ ਅੱਗੇ, ਪੂਛ ਪੂਛ ਕਰਨੀ ਪੈਣੀ ਇਹਨਾਂ ਦੀ, ਮੰਮੀ ਜੀ, ਮੰਮੀ ਜੀ, ਤਾਰੀ ਤਾਰੀ। ਹੋ ਹੋ।
ਹਾਂਜੀ ਜਗਸੀਰ ਸਿੰਘ ਜੀ। ਉਹ ਨਹੀਂ ਨਹੀਂ, ਲੇਟ ਤਾਂ ਕਾਹਨੂੰ ਉੱਠਿਆ, ਉਹ ਤਾਂ ਬਸ ਘਰੇ ਥੋੜ੍ਹਾ ਜਿਹਾ ਕੰਮ ਸੀਗਾ, ਤਾਂ ਕਰਕੇ ਲੇਟ ਹੋ ਗਏ। ਅੱਛਾ। ਹਾਂ, ਹੁਣ ਨੂੰ ਤਾਂ ਨਹੀਂ ਦੀਪਾ ਆ ਜਾਂਦਾ, ਉਹਨਾਂ ਦੇ ਕੋਈ ਵਿਹੜੇ 'ਚ ਮਰਗਤ ਜਿਹੀ ਹੋ ਗਈ, ਨਹੀਂ ਤਾਂ ਉਹ ਪਹਿਲਾਂ ਦੁਕਾਨ ਖੋਲ੍ਹ ਲੈਂਦਾ ਆ ਕੇ ਉਹ। ਬਸ ਜੀ ਬਸ, ਮੈਂ ਆਉਣਾ, ਚੱਲਦਾ ਦਸ ਪੰਦਰਾਂ ਕੁ ਮਿੰਟ ਇੰਨੇ ਤੁਸੀਂ ਪਹੁੰਚੋ ਦੁਕਾਨ 'ਤੇ ਬਸ। ਹਾਂਜੀ। ਤੇਲੇ ਵਾਲਾ ਤਾਂ ਪੁੱਛੋ ਨਾ ਜੀ, ਇਹ ਤਾਂ ਸਾਰਿਆਂ ਦੀ ਇਹੀ ਕੁਛ ਹੋ ਰਿਹਾ। ਹਾਂ, ਘਰ ਘਰ ਇਹੀ ਹੀਲਾ ਜੀ, ਇਕੱਲੇ ਤੁਹਾਡੇ ਨਹੀਂ। ਬਸ ਕੋਈ ਨਹੀਂ, ਤੁਸੀਂ ਆ ਜਾਓ ਆ ਜਾਓ, ਕੋਈ ਨਹੀਂ ਮੈਂ ਚੱਲਦਾ ਕਰੋ ਬਸ। ਹਾਂ ਹਾਂ, ਨਹਾ ਧੋ ਕੇ ਪਾ ਲਏ ਕੱਪੜੇ, ਬਸ ਮੈਂ ਆਉਣਾ ਜੀ। ਠੀਕ ਹੈ ਜੀ, ਚੰਗਾ, ਆ ਜਾਓ ਆ ਜਾਓ।
ਤਾਰੀ, ਤੁਸੀਂ ਕਦੋਂ ਕੁ ਉੱਠ ਖੜੇ ਸੀ?
ਮੈਨੂੰ ਹੋ ਗਿਆ ਘੰਟਾ ਡੇਢ ਘੰਟਾ।
ਹਾਏ, ਫਿਰ ਜੇ ਤੁਸੀਂ ਉੱਠੇ ਸੀ ਮੈਨੂੰ ਤਾਂ ਜਗਾ ਦਿੰਦੇ, ਮੈਨੂੰ ਤਾਂ ਜਾਗ ਹੀ ਨਹੀਂ ਆਈ।
ਮੈਂ ਚੱਲ ਤੈਨੂੰ ਕਾਹਦੇ ਵਾਸਤੇ ਉਠਾਉਣਾ।
ਮੈਂ ਤਾਂ ਲੇਟ ਹੀ ਹੋ ਗਈ। ਅੱਛਾ, ਮੈਨੂੰ ਇਹ ਦੱਸੋ, ਤੁਸੀਂ ਚਾਹ ਪੀਓਗੇ ਕਿ ਕੌਫੀ ਬਣਾ ਕੇ ਦੇਵਾਂ?
ਚਾਹ ਮੈਂ ਪੀ ਲਈ ਮੈਡਮ ਜੀ।
ਅੱਛਾ।
ਤੁਸੀਂ ਸੁੱਤੇ ਪਏ ਸੀ।
ਅ, ਰੋਟੀ ਖਾ ਕੇ ਜਾਓਗੇ?
ਰੋਟੀ ਯਾਰ ਹੁਣ ਫੋਨ ਆ ਗਿਆ ਜਗਸੀਰ ਦਾ, ਪਹਿਲਾਂ ਜਾਣਾ ਪਊਗਾ ਦੁਕਾਨ 'ਤੇ, ਉਹਨੂੰ ਜਾ ਕੇ ਦੇ ਕੇ ਦਵਾਈਆਂ, ਜਾਂ ਤਾਂ ਐਂ ਦੁਬਾਰੇ ਗੇੜਾ ਮਾਰ ਲਓ, ਨਹੀਂ ਪਹੁੰਚਦੀ ਕਰ ਦਿਓ, ਕਿਸੇ ਨੂੰ ਫੜਾ ਦਿਓ, ਫੜਾ ਦੂਗਾ ਅੱਡੇ ਤੱਕ।
ਹਾਏ, ਮੈਂ ਮਿੰਟ 'ਚ ਹੀ ਬਣਾ ਦਿੰਦੀ, ਤੁਸੀਂ ਗਰਮ ਗਰਮ ਰੋਟੀ ਖਾਈ ਜਾਇਓ।
ਫਿਰ ਵੀ ਯਾਰ ਟਾਈਮ ਲੱਗੂਗਾ ਮਨਪ੍ਰੀਤ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਹਾਂ। ਨਾਲੇ ਮੈਨੂੰ ਦੁਪਹਿਰ ਦਾ ਖਾਣਾ ਦੱਸ ਦਿਓ ਵੀ ਕੀ ਖਾਓਗੇ, ਮੈਂ ਉਹੋ ਜਿਹਾ ਹੀ ਬਣਾ ਕੇ ਦੁਕਾਨ ਤੇ ਭੇਜ ਦੂੰਗੀ।
ਕੀ ਗੱਲ, ਅੱਜ ਕੁਛ ਜ਼ਿਆਦਾ ਸੋਚ ਨਹੀਂ ਲੱਗ ਰਹੀ?
ਤਾਰੀ, ਹੁਣ ਜਦੋਂ ਸਾਰੀਆਂ ਗਲਤੀਆਂ ਤੁਸੀਂ ਮੇਰੀਆਂ ਮਾਫ ਕਰਤੀਆਂ, ਮੈਂ ਆਪ ਹੀ ਉਹ ਸੋਚ ਲਿਆ ਵੀ ਹਾਂ ਮੈਂ ਸੁਧਰਨਾ ਹੈ, ਫਿਰ ਕੰਮ ਕਾਰ ਤਾਂ ਕਰਨੇ ਹੀ ਹੈ ਨਾ ਸਾਰੇ।
ਚੱਲ ਕੰਮਕਾਰ ਤਾਂ ਕਰਨੇ ਨੇ, ਪਰ ਜੇ ਤੂੰ ਸੁਧਰਨ ਵਾਲੀ ਗੱਲ ਕਹਿਣੀ ਹੈ ਤਾਂ ਤਾਂ ਭੁੱਖੇ ਨਹੀਂ ਲੱਗਣੀ ਮੈਨੂੰ, ਐਂ ਰੱਜ ਜੂ ਮੈਂ ਤਾਂ। ਪਰ ਊਂ ਚੱਜ ਦੀ ਰਿਹਾ ਕਰ ਬਣ ਕੇ ਵੀ ਬਸ ਠੀਕ ਹੈ।
ਅ- ਹਾਂ ਬਸ ਇਦੋਂ ਅੱਗੇ ਤਾਂ ਤੁਹਾਨੂੰ ਕੋਈ ਮੌਕਾ ਹੀ ਨਹੀਂ ਮਿਲਦਾ ਵੀ ਤੁਸੀਂ ਮੈਨੂੰ ਕੁਝ ਕਹੋ।
ਕਮਾਲ ਹੈ, ਫਿਰ ਤਾਂ ਇਹ ਸਮਝ ਲੈ ਵੀ ਰੱਬ ਏ ਥੱਲੇ ਉਤਰਿਆ ਆ।
ਅ, ਹਾਂ, ਇਹੀ ਸਮਝ ਲਓ। ਮੰਮੀ ਕਿੱਧਰ ਗਏ?
ਮੰਮੀ ਪਤਾ ਨਹੀਂ ਇੱਧਰ ਹੀ ਬਾਹਰੇ ਫਿਰਦੀ ਤੀ, ਦੇਖ ਲੈ ਮਾਰ ਲੈ ਗੇੜਾ।
ਚਲੋ ਬੈਠੋ ਤੁਸੀਂ, ਮੈਂ ਰੋਟੀ ਲੈ ਕੇ ਆਉਂਦੀ ਹਾਂ।
ਚੱਲ ਤੂੰ। ਉਹ ਨਹੀਂ ਨਹੀਂ, ਰੋਟੀ ਨਹੀਂ ਕੇਰਾ ਮੈਨੂੰ ਜਾਣ ਦੇ, ਮੈਂ ਦੁਬਾਰੇ ਆ ਕੇ ਖਾ ਲੂੰਗਾ।
ਚੰਗਾ, ਜਾਇਓ ਨਾ ਬਿਨਾਂ ਰੋਟੀ ਖਾਦੇ। ਨਹੀਂ ਨਹੀਂ ਤਾਰੀ, ਕੋਈ ਗੱਲ ਨਹੀਂ, ਤੁਸੀਂ ਬੈਠ ਜਾਓ, ਮੈਂ ਦੋ ਮਿੰਟ 'ਚ ਰੋਟੀ ਬਣਾ ਲੂੰਗੀ।
ਮਨ
ਚੰਗਾ, ਬੈਠੇ ਰਹੋ।
ਲੈ ਹੁਣ ਆ ਪੀਣਾ ਮੈਂ।
ਆਲੂ ਪੀ ਲਓ।
ਹਾਂ ਚੱਲ ਕੋਈ ਨਹੀਂ, ਤਾਂ ਮੈਂ ਧਰ ਲੂੰਗਾ, ਬਣਾ ਲਾ ਫਿਰ, ਛੇਤੀ ਛੇਤੀ ਲਾ ਦੇ।
ਹਾਂ, ਠੀਕ ਆ।
ਕਮਾਲ ਹੈ, ਜੇ ਇੰਨੀ ਚੰਗੀ ਬਣ ਕੇ ਰਹੇ ਫਿਰ ਗੱਲਾਂ ਹੀ ਕਾਹਦੀਆਂ ਨੇ।
ਲਸਣ ਜਾਂ ਛਿੱਲਾਂ ਤੇ ਸਬਜ਼ੀ ਸਬਜ਼ੀ ਬਾਅਦ ਚ ਬਣਾਉ, ਪਹਿਲਾਂ ਤਾਂ ਗੱਲ ਕਰਦੀ ਆ ਮੰਮੀ ਨਾਲ। ਜਿੰਨੇ ਟਾਈਮ ਮੇਰੀ ਮੰਮੀ ਨਾਲ ਗੱਲ ਨਾ ਨਾ ਹੋਵੇ, ਮੈਨੂੰ ਚੈਨ ਨਹੀਂ ਆਉਂਦਾ। ਪਤਾ ਨਹੀਂ ਕੀ ਕਰਦੀ ਹੋਣੀ ਉਹ ਵੀ। ਹੈਲੋ ਮੰਮੀ, ਕਿਵੇਂ ਹੋ?
ਠੀਕ ਆ ਪੁੱਤ, ਤੂੰ ਸੁਣਾ?
ਮੈਂ ਵੀ ਵਧੀਆ। ਕੀ ਕਰਦੇ?
ਕੁਛ ਨਹੀਂ, ਬੈਠੀ ਸੀ।
ਆ ਬੜਾ ਖੜਕਾ ਜਿਹਾ ਹੋਈ ਜਾਂਦਾ ਹੈ।
ਉਹ ਬਸ ਗੁਆਂਢੀਆਂ ਦੇ ਮਿਸਤਰੀ ਲੱਗੇ ਹੋਏ।
ਅੱਛਾ ਮੰਮੀ,
ਹਾਂ ਹਾਂ।
ਮੇਰੀ ਗੱਲ ਸੁਣ, ਆ ਆਪਣੇ ਵਾਲੀ ਨਾ ਕੁਝ ਜ਼ਿਆਦਾ ਹੀ ਖੰਭ ਖਿਲਾਰਨ ਲੱਗ ਗਈ।
ਹਾਂ।
ਹੁਣ ਇਹਨੂੰ ਐਂ ਹੋ ਗਿਆ, ਮੌਕਾ ਮਿਲ ਗਿਆ ਵੀ ਮਨਪ੍ਰੀਤ ਦੀ ਤਾਂ ਆਪਦੇ ਸਹੁਰਿਆਂ 'ਚ ਹੇਠੀ ਹੋ ਗਈ, ਵੀ ਮੈਂ ਸਿਆਣੀ ਆ ਸਭ ਨਾਲੋਂ, ਤੇ ਮੇਰੀ ਗੱਲ ਨਾ ਹੁਣ ਆਪਦੇ ਪੱਲੇ ਬੰਨ ਲੈ। ਇਹਦੀ ਇਹੋ ਜਿਹੀ ਬੇਇੱਜ਼ਤੀ ਕਰਾ ਜਸ ਭਾਈ ਅੱਗੇ ਤੇ ਡੈਡੀ ਅੱਗੇ ਵੀ ਮੂੰਹ ਚੱਕਣ ਦੇ ਲਾਇਕ ਨਾ ਰਹੇ।
ਤੂੰ ਫਿਕਰ ਨਾ ਕਰ ਪੁੱਤ, ਇਹਦੇ ਨਾਲ ਕੀ ਕਰਨਾ ਕੀ ਨਹੀਂ ਕਰਨਾ ਇਹ ਮੈਂ ਚੰਗੀ ਤਰ੍ਹਾਂ ਜਾਣਦੀ ਆ। ਜਦ ਤੇਰੀ ਮਾਂ ਬੈਠੀ ਆ, ਤੈਨੂੰ ਆਪਣੀ ਸੱਸ ਦੀ ਵੀ ਫਿਕਰ ਕਰਨ ਦੀ ਲੋੜ ਨਹੀਂ ਤੇ ਜਸ਼ਨ ਦੀ ਵੀ ਫਿਕਰ ਕਰਨ ਦੀ ਲੋੜ ਨਹੀਂ।
ਮੈਨੂੰ ਇੰਨਾ ਗੁੱਸਾ ਚੜਦਾ ਨਾ ਜਦੋਂ ਮੈਂ ਆਪਦੀਆਂ ਗੱਲਾਂ ਬਾਰੇ ਸੋਚਦੀ ਆ। ਆ ਅੰਗੂਠੀ ਚੋਰੀ ਹੋਈ ਸੀ, ਇਧਰੋਂ ਹੋਈ ਸੀ, ਇੱਧਰ ਤਾਰੀ ਲਵੇ ਗੱਲ ਕਿਵੇਂ ਪਹੁੰਚ ਗਈ? ਇਹਨਾਂ ਨੇ ਕੀਤੀ ਆ ਮੀਆਂ ਬੀਬੀ ਨੇ।
ਹੋ ਰਹੀ ਜੱਸ ਤਾਂ ਹਜੇ ਘੱਟ ਕਰਦਾ, ਇਹ ਜਸ਼ਨ ਹੀ ਜ਼ਿਆਦਾ ਟੰਗ ਅੜਾਉਂਦੀ ਆ।
ਬਸ ਫਿਰ ਜਸ਼ਨ ਦੇ ਹੀ ਖੰਭ ਕੁਤਰਨੇ ਆ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੈਨੂੰ ਕਿਹਾ ਨਾ, ਤੇਰੀ ਜਦ ਤੱਕ ਮਾਂ ਬੈਠੀ ਆ ਤੈਨੂੰ ਚਿੰਤਾ ਕਰਨ ਦੀ ਕੋਈ ਲੋੜ ਨਹੀਂ।
ਬਾਹਰੋਂ ਹੀ ਮੇਰੇ ਨਾਲ ਹੱਸ ਹੱਸ ਗੱਲਾਂ ਕਰਦੀ ਆ, ਅੰਦਰੋਂ ਤਾਂ ਇਹ ਬਹੁਤ ਮੱਚਦੀ ਆ ਵੀ ਮਨਪ੍ਰੀਤ ਨੂੰ ਐਡਾ ਘਰ ਬਾਰ ਕਾਹਤੋਂ ਮਿਲ ਗਿਆ।
ਹਾਂ ਹਾਂ, ਜਿੱਡੀ ਇਹ ਮਿੰਨੀ ਮੀਸਣੀ ਆ ਉਨੀ ਮਿੰਨੀ ਮੀਸਣੀ।
ਹੂੰ।
ਹਾਂ, ਕਿਵੇਂ ਆ?
ਵਧੀਆ ਬਸ ਸੱਸ ਵੀ।
ਕਹਿੰ- ਕਹਿੰਦਾ ਤਾਂ ਨਹੀਂ ਕੁਛ?
ਤਾਰੀ ਨੇ ਕੀ ਕਹਿਣਾ ਹੈ, ਕੁਛ ਨਹੀਂ ਕਹਿੰਦਾ। ਬਸ ਹੁਣ ਤਾਂ ਮੈਨੂੰ ਖਾਤਰਦਾਰੀ ਕਰਨੀ ਪੈਂਦੀ ਆ, ਸਵੇਰ ਤੋਂ ਲੈ ਕੇ ਸ਼ਾਮ ਤੱਕ ਅੱਗੇ ਪਿੱਛੇ ਫਿਰਨਾ ਪੈਂਦਾ ਮਾਂ।
ਕੋਈ ਨੀ, ਕੋਈ ਨੀ।
ਇਹ ਤਾਂ ਮਾਂ ਪੁੱਤ ਨਾ ਚੰਬਲ ਗਏ, ਜਿੰਨਾ ਹੀ ਮੈਂ ਚੰਗਾ ਜਿਹਾ ਦਿਖਾਈ ਜਾਂਦੀ ਆਪਦਾ ਇਹਨਾਂ ਨੂੰ।
ਕੋਈ ਨੀ ਪੁੱਤ, ਹੌਲੀ ਹੌਲੀ ਪੈਰ ਜਮਾ ਆਪਣੇ, ਫਿਰ ਦੇਖ ਮਾਂ ਪੁੱਤ ਦੇ ਮੈਂ ਕਿਵੇਂ ਪੈਰ ਚੱਕਦੀ ਆ।
ਚੰਗਾ ਚੱਲ ਚੰਗਾ ਮਾਂ, ਬਾਹਲਾ ਖੜਕਾ ਜਿਹਾ ਹੋਈ ਜਾਂਦਾ। ਨਾਲੇ ਮੇਰੀ ਗੱਲ ਸੁਣ ਲੈ, ਸ਼ਾਮ ਨੂੰ ਜਦੋਂ ਵਿਹਲੀ ਜੀ ਹੋ ਗਈ ਨਾ, ਮੈਨੂੰ ਫੋਨ ਲਾ ਲਈ।
ਚੰਗਾ ਪੁੱਤ।
ਠੀਕ ਆ।
ਬਸ ਤੂੰ ਫਿਕਰ ਨਾ ਕਰ, ਹੁਣ ਮੈਂ ਜਾਣਾ ਜਾਂ ਮੇਰਾ ਕੰਮ ਜਾਣੇ, ਤੈਨੂੰ ਸੰਸਾ ਕਰਨ ਦੀ ਕੋਈ ਲੋੜ ਨਹੀਂ ਕੁੜੀਏ। ਤੈਨੂੰ ਕਹਿ ਤਾ ਨਾ, ਜਦੋਂ ਤੱਕ ਤੇਰੀ ਮਾਂ ਬੈਠੀ ਆ, ਤੂੰ ਕਿਉਂ ਫਿਕਰ ਕਰਦੀ ਆ? ਅੱਛਾ ਚਲ ਕੋਈ ਨਹੀਂ, ਮੈਂ ਰੱਖਦੀ ਆ ਫੋਨ। ਕੁੜੇ ਜਸ਼ਨ, ਕੁੜੇ ਜਸ਼ਨ, ਕੋਰੇ ਕਿੱਥੇ ਮਰ ਗਈ? ਕੁੜੇ ਜਸ਼ਨ।
ਹਾਂਜੀ ਮੰਮੀ, ਬੁਲਾਇਆ ਤੁਸੀਂ?
ਤਿੰਨ ਆਵਾਜ਼ਾਂ ਮਾਰਤੀਆਂ, ਕਦੀ ਟਾਈਮ ਨਾਲ ਜਵਾਬ ਵੀ ਦੇ ਦਿਆ ਕਰ।
ਉਹ ਮੰਮੀ, ਮੈਂ ਬਾਹਰ ਸੀਗੀ ਵਿਹੜੇ 'ਚ, ਸੁਣਿਆ ਨਹੀਂ।
ਵਿਹੜੇ 'ਚ ਕੀ ਚਰਖਾ ਕੱਤਦੀ ਸੀ? ਕੰਮ ਤਾਂ ਸਾਰੇ ਅੰਦਰ ਕਰਨ ਵਾਲੇ ਆ।
ਮੰਮੀ, ਝਾੜੂ ਵੀ ਲਾਉਣਾ ਹੁੰਦਾ ਵਿਹੜੇ 'ਚ।
ਝਾੜੂ ਲਾਈਦਾ ਹੁੰਦਾ ਸੁਨੇਹਾ, ਧੁੱਪ ਚੜੀ ਤੇ ਨਹੀਂ ਲਾਈਦਾ ਹੁੰਦਾ। ਫਿਰ ਇੱਥੇ ਬਿਮਾਰ ਠਮਾਰ ਹੋ ਗਏ, ਫਿਰ ਸਾਡੀ ਜਾਨ ਨੂੰ ਬਿਪਤਾ ਪਾਉਂਗੀ। ਮੇਰੇ ਕੋਲ ਤਾਂ ਅੱਗੇ ਨਹੀਂ ਗਿੱਟਿਆਂ ਗੋਡਿਆਂ ਤੋਂ ਕੰਮ ਹੁੰਦਾ।
ਤੁਸੀਂ ਕੰਮ ਦੱਸੋ, ਆਵਾਜ਼ ਮਾਰੀ ਸੀ।
ਤੇਰੀ ਭੂਆ ਕਿੱਥੇ ਆ?
ਮੰਮੀ ਜੀ, ਉਹ ਜਿਹੜਾ ਤੁਸੀਂ ਕੱਲ ਉਹਨਾਂ ਦੇ ਮੈਡਲ ਪਾਇਆ ਨਾ, ਉਹਨਾਂ ਤੋਂ ਚੱਕਿਆ ਨਹੀਂ ਗਿਆ, ਫਿਰ ਨਾਲ ਗਏ ਆ ਕਿਸੇ ਨੂੰ ਚੁਕਾਉਣ ਵਾਸਤੇ।
ਕਿੱਥੇ ਆ? ਬੁਝਾਰਤਾਂ ਨਾ ਪਾ।
ਚਾਚਾ ਜੀ ਕੇ ਗਏ ਨੇ।
ਆਹੋ, ਹੁਣ ਜਿਹੜੀਆਂ ਤੂੰ ਚੁਗਲੀਆਂ ਮੁਗਲੀਆਂ ਉਹਦੇ ਕੋਲ ਗਈਆਂ, ਹੁਣ ਜਾ ਕੇ ਚਾਚਿਆਂ ਤੇ ਪੜਾਚਿਆਂ ਨੂੰ ਦੱਸੂਗੀ। ਨਾ ਮੇਰੀ ਗੱਲ ਸੁਣ, ਤੈਨੂੰ ਅਕਲ ਉਕਲ ਹੈਗੀ ਆ ਕਿ ਨਹੀਂ? ਆ ਡੰਗਰੇ ਦਿਮਾਗ ਆ। ਘਰ ਦਾ ਭੇਤ ਉਹਨੂੰ ਦੇਣ ਦੀ ਕੀ ਲੋੜ ਪਈ ਸੀ? ਕੀ ਗੱਲਾਂ ਦੱਸੀਆਂ ਤੂੰ ਉਹਨੂੰ?
ਤੁਹਾਨੂੰ ਕਿਹਨੇ ਕਿਹਾ ਮੈਂ ਦੱਸਿਆ? ਮੈਂ ਤਾਂ ਭੂਆ ਜੀ ਨੂੰ ਕੁਝ ਦੱਸਿਆ ਹੀ ਨਹੀਂ।
ਆਹੋ ਦੱਸਿਆ ਨਹੀਂ, ਸਭ ਪਤਾ ਮੈਨੂੰ। ਮੇਰੀਆਂ ਦੋ ਅੱਖਾਂ ਨਹੀਂ, ਦੋ ਅੱਖਾਂ ਮੇਰੇ ਪਿੱਛੇ ਵੀ ਆ, ਚਾਰ ਅੱਖਾਂ ਨੇ, ਸਭ ਕੁਝ ਦੇਖਦੀ ਆ ਮੈਂ। ਇਹ ਨਾ ਕਹੀਂ ਵੀ ਬੁੜੀ ਨੂੰ ਕੁਝ ਪਤਾ ਨਹੀਂ ਲੱਗਦਾ। ਮਾੜੀ ਮੋਟੀ ਅਕਲ ਨੂੰ ਹੱਥ ਮਾਰੀਦਾ ਹੁੰਦਾ, ਨਹੀਂ ਗੱਲ ਘਰ ਦੀ ਦੱਸੀ ਦੀ ਹੁੰਦੀ ਬਾਹਰ।
ਮੰਮੀ ਜੀ, ਮੈਂ ਕੋਈ ਫਾਲਤੂ ਗੱਲ ਨਹੀਂ ਕਰੀ। ਉਹ ਤੁਸੀਂ ਆਪਦੇ ਲਵੋ ਜਿੰਨੇ ਵਹਿਮ ਪਾਲਣੇ ਨੇ ਨਾ, ਪਾਲੀ ਜਾਓ।
ਵਹਿਮ ਨਹੀਂ ਪਾਲਦੀ ਮੈਂ, ਮੈਨੂੰ ਪਤਾ ਵੀ ਤੂੰ ਕਿੰਨੇ ਕੁ ਪਾਣੀ ਵਿੱਚ ਹੈਗੀ, ਕਿੰਨੇ ਕੁ ਚ ਨਹੀਂ। ਆ ਤੇਰੇ ਸਹੁਰੇ ਦੀ ਵੀ ਆਹੀ ਆਦਤ ਵਾ, ਮੇਲੀ ਭੈਣ ਮੇਲੀ ਭੈਣ, ਭੈਣ ਨੂੰ ਸਾਰਾ ਭੇਤ ਦੇ ਕੇ ਰੱਖਤਾ ਕੇ ਪੁੱਛਣ ਲੱਗ ਕੇ ਕਿ ਮਨਪ੍ਰੀਤ ਦੇ ਘਰ ਕੁਛ ਹੋਇਆ, ਮਨਪ੍ਰੀਤ ਦੇ ਘਰ ਤੁਸੀਂ ਗਏ ਸੀ, ਸੁੱਖ ਤਾਂ ਹੈ? ਉਹਨੂੰ ਕੀ ਰੱਬ ਨੇ ਦੱਸ ਦਿੱਤਾ, ਤਾਰ ਭੇਜਤੀ ਵੀ ਤੇਰੀ ਭਰਜਾਈ ਆਪਣੀ ਧੀ ਦੇ ਘਰ ਗਈ ਆ, ਲੜਾਈ ਝਗੜਾ ਹੋਇਆ।
ਪਤਾ ਨਹੀਂ ਕਦੋਂ ਅਕਲ ਆਉਣੀ ਕਦੋਂ ਨਹੀਂ। ਨਾਲੇ ਮੇਰੀ ਗੱਲ ਸੁਣ ਲੈ, ਮੇਰੇ ਤੋਂ ਕੰਮ ਕੁੰਮ ਨਹੀਂ ਹੁੰਦਾ, ਆਪ ਕੰਮ ਕਰਿਆ ਕਰ, ਮੇਰੇ ਤੋਂ ਨਹੀਂ ਬਣਦਾ ਸਰਦਾ ਹੁਣ, ਮੇਰੇ ਤਾਂ ਗੋਡੇ 'ਚ ਦਰਦ ਹੁੰਦਾ।
ਕਿਉਂ ਮੰਮੀ ਜੀ, ਮੈਂ ਕੀ ਲੋਹੇ ਦੀ ਬਣੀ ਹੋਈ ਆ?
ਕੀ ਗੱਲ, ਡੰਗਰਾਂ ਨੂੰ ਪੱਠੇ ਪਾਉਣੇ ਆ? ਘਰ ਦਾ ਹੀ ਆ, ਰੋਟੀ ਟੁੱਕ ਹੈ, ਭਾਂਡਾ ਸੰਦ ਹੈ, ਚਾਰ ਰੋਟੀਆਂ ਬਣਾਉਂਦੀ ਤੇ ਹੁਣ ਤੂੰ ਲੋਹੇ ਦੀ ਬਣ ਚੱਲੀ, ਮੈਂ ਲੋਹੇ ਦੀ ਬਣੀ ਹੋਈ ਐ। ਬਥੇਰਾ ਕੰਮ ਕੀਤਾ ਮੈਂ, ਹੁਣ ਨਹੀਂ ਮੇਰੇ ਤੋਂ ਬਣਦਾ ਸਰਦਾ, ਆਪੇ ਕਰਿਆ ਕਰ।
ਕਰਿਆ ਕਰ।
ਕੰਮ ਕਰਨ ਵਾਸਤੇ ਲਿਆਂਦਾ, ਬੜਬੜ ਕਰਨ ਵਾਸਤੇ ਨਹੀਂ। ਲੱਗੀ ਸਮਝ? ਫੇਰ ਕਹਿ ਦਿੰਦੀ ਬੁੱਢੀ ਬੋਲਦੀ ਆ। ਬੋਲਾਂ ਨਾ ਤਾਂ ਹੋਰ ਕੀ ਕਰਾਂ।
ਫਿਰ ਤੁਸੀਂ ਇਹ ਗੱਲ ਢੰਗ ਨਾਲ ਵੀ ਤਾਂ ਕਹਿ ਸਕਦੇ ਹੋ ਨਾ।
ਢੰਗ ਨਾਲ ਬਥੇਰਾ ਕਹਿ ਕੇ ਦੇਖ ਲਿਆ ਤੈਨੂੰ, ਤੇਰੀ ਦੇਹ ਤੇ ਨਹੀਂ ਅਸਰ ਹੁੰਦਾ।
ਕਹਿ ਕੇ ਦੇਖ ਲੈ, ਇੱਕ ਦਿਨ ਜਿੱਦੇ ਦੀ ਆਈ ਆ, ਇੱਕ ਦਿਨ ਜ਼ਬਾਨ ਚੋਂ ਪਿਆਰ ਨਾਲ ਬੋਲੇ ਹੋ ਤੁਸੀਂ? ਆਹੀ ਕੁਛ ਰਹਿੰਦਾ ਤੁਹਾਡੇ ਦਾ ਜਿੱਦੇ ਦੀ ਆਈ ਆ ਮੈਂ।
ਫੇਰ ਉਂਗਲਾਂ ਘੱਟ ਲਾਇਆ ਕਰ ਆਪਣੇ ਸਹੁਰੇ ਨੂੰ ਵੀ ਤੇ ਜੱਸ ਨੂੰ ਵੀ।
ਮੈਂ ਕੀ ਕਹਿੰਦੀ ਆ ਕਿਸੇ ਨੂੰ? ਸਾਰਾ ਟੱਬਰ ਤਾਂ ਮੈਨੂੰ ਭੱਜ ਭੱਜ ਪੈਂਦਾ ਹੈ।
ਜਾ ਜਾ ਕੇ ਕੰਮ ਕਰ ਲੈ, ਐਵੇਂ ਨਾ ਮੇਰਾ ਦਿਮਾਗ ਖਾ। ਇੱਕ ਕੰਮ
ਬੁਲਾਇਆ ਤਾਂ ਆਪ ਸੀਗਾ, ਮੈਂ ਕੀ ਆਪ ਆਈ ਸੀ?
ਬੁਲਾਇਆ ਸੀ ਕਿਸੇ ਕੰਮ ਨੂੰ ਬੁਲਾਇਆ ਸੀ ਕਿ ਤੈਨੂੰ? ਬੜਬੜ ਤੇਰੀ ਸੁਣਨੇ ਨੂੰ ਕੁ- ਬੁਲਾਇਆ ਸੀ ਤੈਨੂੰ? ਕੋਈ ਗੱਲ ਨਹੀਂ, ਮੇਰੀ ਧੀ ਦੀ ਤਾਂ ਇਮੇਜ ਖਰਾਬ ਹੋ ਗਈ ਹੁਣ ਉੱਥੇ। ਹੁਣ ਜੱਸ ਦੇ ਸਾਹਮਣੇ ਨਾ ਤੇਰੀ ਇਮੇਜ ਖਰਾਬ ਕਰੂੰਗੀ ਮੈਂ, ਦੇਖੀ ਸਹੀ, ਮੈਨੂੰ ਵੀ ਤੂੰ ਕੁਲਦੀਪ ਨਾ ਜਾਣੀ।
ਜੱਸ,
ਹੂੰ।
ਮੈਂ ਤੈਨੂੰ ਐਂ ਕਹਿੰਦਾ ਸੀ ਪੁੱਤ, ਆਹ ਥੋੜ੍ਹੇ ਦਿਨਾਂ ਤੋਂ ਨਾ ਮੈਂ ਤੈਨੂੰ ਦੇਖੀ ਜਾਂਦਾ, ਤੂੰ ਆਪਦੀ ਮਾਂ ਮਗਰ ਬਾਹਲਾ ਲੱਗਣ ਲੱਗ ਗਿਆ।
ਲੈ, ਇਹ 'ਚ ਮਗਰ ਲੱਗਣ ਵਾਲੀ ਕੀ ਗੱਲ ਆ ਡੈਡੀ?
ਪੁੱਤ ਮੇਰੀ ਗੱਲ ਸੁਣ ਲੈ, ਤੇਰੀ ਮਾਂ ਹੈ ਜਿਹੜੀ, ਪਤਾ ਦੇਖ ਤੈਨੂੰ ਵੀ ਹੈ ਖਰਚੇ ਪਾਣੀ ਕੱਢਿਓ ਵੀ ਕਿੰਨਾ ਉਹ ਖਰਚ ਕਰਦੀ ਹੈ, ਠੀਕ ਹੈ? ਤੇ ਦੂਜੀ ਕਦੇ ਉਹਨੇ ਚੰਗੀ ਸਿੱਖਿਆ ਨਹੀਂ ਦਿੱਤੀ ਮਨਪ੍ਰੀਤ ਨੂੰ, ਇਹ ਤਾਂ ਤੂੰ ਮੰਨਦਾ ਨਾ? ਤੇ ਫਿਰ ਤੂੰ ਉਹਦੀ ਹਾਂ 'ਚ ਹਾਂ ਮਿਲਾਉਣ ਲੱਗ ਗਿਆ ਯਾਰ।
ਉਹ ਖਰ ਖਰਚ ਵਾਲੀ ਤਾਂ ਗੱਲ ਮੈਂ ਵੀ ਮੰਨਦਾ ਵੀ ਜਿੰਨਾ ਓਵਰ ਖਰਚਾ ਕਰਦੀ ਆ ਮੰਮੀ ਹੀ ਕਰਦੀ ਆ, ਪਰ ਹੁਣ ਤਾਂ ਨਹੀਂ ਕਰਦੀ ਨਾ। ਹੁਣ ਉਹਨੇ ਮੈਨੂੰ ਕਿਹਾ ਹੈਗਾ, ਕਿੰਨੇ ਦਿਨ ਹੋ ਗਏ, ਵੀ ਮੈਂ ਪੂਰਾ ਓਵਰ ਖਰਚਾ ਨਹੀਂ ਕਰਦੀ ਕਿਸੇ ਚੀਜ਼ ਤੇ, ਤੇ ਹਰ ਇੱਕ ਗੱਲ 'ਚ ਮੇਰਾ ਸਾਥ ਦਿੰਦੀ ਆ, ਤਾਂ ਮੈਂ ਕਿਉਂ ਨਾ ਸਾਥ ਦੇਵਾਂ ਫਿਰ?
ਉਹ ਤੇਰਾ ਧਿਆਨ ਹੀ ਨਹੀਂ ਹੈਗਾ, ਤੇਥੋਂ ਚੋਰੀਆਂ ਪਤਾ ਹੀ ਨਹੀਂ ਉਹ ਕੀ ਕੁਛ ਕਰੀ ਜਾਂਦੀ ਹੈ। ਤੈਨੂੰ ਐ ਪਤਾ ਉਹਨੇ ਤੇਰੇ ਸਾਹਮਣੇ ਜੇ ਮਨਪ੍ਰੀਤ ਨਾਲ ਕੋਈ ਗੱਲ ਕਰਨੀ ਹੈ ਫੋਨ ਤੇ, ਉਹ ਤੇਰੇ ਸਾਹਮਣੇ ਕਰੂ? ਜੇ ਉਹਨੂੰ ਕੋਈ ਪੁੱਠੀ ਸਿੱਖਿਆ ਦੇਣੀ ਹੈ ਜਾਂ ਕੋਈ ਉਹਨੂੰ ਪੈਸਾ ਟਕਾ ਦੇਣਾ, ਤੇਰੇ ਸਾਹਮਣੇ ਫੜਾਊ ਉਹ?
ਉਹ ਡੈਡੀ, ਤੈਨੂੰ ਬੜਾ ਪਤਾ ਵੱਡੇ ਜੇਮਸ ਬੌਂਡ ਨੂੰ, ਹੁਣ ਤੈਨੂੰ ਕੀ ਪਤਾ ਹੈਗਾ, ਤੂੰ ਵੀ ਆਪਦੇ ਪੱਲੇ ਬਣਾ ਬਣਾ ਕਹੀ ਜਾਂਦਾ। ਨਾਲੇ ਮੈਨੂੰ ਇੱਕ ਗੱਲ ਦੱਸ ਵੀ ਤੈਨੂੰ ਭੂਆ ਲਵੇ ਸਾਰੀਆਂ ਗੱਲਾਂ ਕਰਨ ਦੀ ਕੀ ਲੋੜ ਸੀਗੀ?
ਯਾਰ ਮੈਂ ਹੋਰ ਕੀ ਕਰਾਂ? ਆ ਕੱਲ ਤੇਰੀ ਮਾਂ ਮੈਨੂੰ ਕਿਹੜੇ ਲੋਟ ਬੋਲੀ ਸੀ, ਕਿਹੜੇ ਲੋਟ ਬੋਲੀ ਸੀ?
ਬੋਲੋਗੀ ਇਹ, ਉਹ 'ਚ ਗਲਤ ਕੀ ਕਰਿਆ ਫਿਰ ਮੰਮੀ ਨੇ?
ਨਹੀਂ ਫਿਰ ਜੇ ਉਹ ਮੇਰੀ ਭੈਣ ਹੈਗੀ ਉਹ, ਉਹ ਜੇ ਮੈਂ ਉਹਦੇ ਕੋਲ ਹੀ ਨਹੀਂ ਗੱਲ ਕਰੂੰ, ਮੈਂ ਕਿਹਦੇ ਕੋਲੋਂ ਕਰੂੰ? ਕਿਸੇ ਕੋਲੋਂ ਤਾਂ ਮੈਂ ਗੱਲ ਕਰਨੀ ਆ, ਆਪਦਾ ਦੁੱਖ ਰੋਣਾ ਹੈ ਵੀ ਭਾਈ ਮੇਰੇ ਘਰ ਚਾਹ ਚੱਲ ਰਿਹਾ ਹੈ। ਮੈਂ ਕਿਹੜਾ ਕੋਈ ਬਾਜ਼ਾਰ 'ਚ ਜਾ ਕੇ ਜਾਂ ਪਿੰਡ 'ਚ ਜਾ ਕੇ ਰੌਲਾ ਪਾਤਾ ਵੀ ਮੇਰੇ ਘਰੇ ਆਹ ਹੋਈ ਜਾਂਦਾ।
ਉਹ ਆਖਰ ਤੇਰੀ ਭੂਆ ਹੈਗੀ, ਮੇਰੀ ਭੈਣ ਹੈ ਸਕੀ ਉਹ।
ਭੂਆ ਤਾਂ ਹੈਗੀ ਆ, ਫਿਰ ਐਂ ਆਪਦੇ ਘਰ ਦੀਆਂ ਪਰਸਨਲ ਗੱਲਾਂ ਥੋੜ੍ਹੀ ਦੱਸੀ ਦੀਆਂ ਹੁੰਦੀਆਂ ਨੇਗੀਆਂ। ਆਪਾਂ ਚਾਰ ਜੀ ਹੈਗੇ ਆ, ਆਪਣੇ ਘਰ ਘਰ 'ਚ ਰਹਿੰਦੀ ਗੱਲ ਤਾਂ ਨਹੀਂ ਵਧੀਆ ਸੀਗੀ।
ਨਹੀਂ, ਮੈਨੂੰ ਲੱਗਿਆ ਵੀ ਮੈਂ ਦੱਸਦਾ, ਨਹੀਂ ਤਾਂ ਮੇਰਾ ਦਿਮਾਗ ਫਟਣ ਵਾਲਾ ਹੋ ਗਿਆ ਸੀ। ਮੇਰੇ ਤਾਂ ਦਿਮਾਗ ਤੇ ਪ੍ਰੈਸ਼ਰ ਪਾ ਰੱਖਿਆ ਤੇਰੀ ਮਾਂ ਨੇ, ਹਰ ਟਾਈਮ ਮੈਨੂੰ ਪੁੱਠਾ ਬੋਲਦੇ। ਪਹਿਲਾਂ ਤੂੰ ਐਂ ਦੱਸ ਇੱਕ ਗੱਲ, ਇੱਧਰ ਮੇਰੇ ਮੂੰਹ ਕਨੀ ਮੂੰਹ ਕਰ, ਜੇ ਜਸ਼ਨ ਤੇਰੇ ਮੂਹਰੇ ਬੋਲੇ ਤੈਨੂੰ ਕਿਵੇਂ ਲੱਗੂਗਾ, ਦੱਸ ਮੈਨੂੰ।
ਜਸ਼ਨ ਕਿਉਂ ਬੋਲੂਗੀ?
ਹਾਂ, ਤੇ ਫਿਰ ਤੇਰੀ ਮਾਂ ਕਿਉਂ ਬੋਲੂ? ਹੁਣ ਮੈਨੂੰ ਇੱਕ ਗੱਲ ਸੁਣ ਲੈ,
ਉਹ ਤਾਂ ਤੂੰ ਹੁਣ ਡੈਡੀ ਹਰਕਤਾਂ ਇਹੀ ਜਿਹੀਆਂ ਕਰਦਾਂਗਾ, ਹੁਣ ਮੈਂ ਉਹ 'ਚ ਕੀ ਕਰ ਸਕਦਾਂਗਾ?
ਮੈਂ ਹਰਕਤਾਂ ਹੀ ਜਿਹਾ ਕਰਦਾ? ਉਹ ਮੈਂ ਕੋਈ ਚੰਗੀ ਗੱਲ ਕਹਿਣਾ ਵੀ ਤੂੰ ਆਪਦੀ ਧੀ ਦਾ ਘਰ ਵਸ ਲੈਣ ਦੇ, ਇਹ ਮੇਰੀ ਮਾੜੀ ਹਰਕਤ ਹੈ? ਜਾਂ ਆਪਦੇ ਧੀ ਪੁੱਤ ਨੂੰ ਕੋਈ ਚੰਗੀ ਸਿੱਖਿਆ ਦੇਣੇ, ਇਹ ਕੋਈ ਮੇਰੀ ਮਾੜੀ ਹਰਕਤ ਹੈ?
ਮੇਰੀ ਗੱਲ ਸੁਣ, ਮੈਂ ਸਮਝਾ ਕੇ ਆਇਆ, ਮਨਪ੍ਰੀਤ ਨੂੰ ਵੀ ਸਮਝਾਇਆ, ਮੈਂ ਤਾਰੀ ਨੂੰ ਵੀ ਸਮਝਾਇਆ ਆ, ਠੀਕ ਹੈ? ਕੋਈ ਗੱਲ ਨਹੀਂ ਹੁੰਦੀ, ਕੋਈ ਮਾੜੀ ਹਰਕਤ ਨਹੀਂ ਹੁੰਦੀ, ਸਭ ਕੁਝ ਸਹੀ ਆ ਉੱਥੇ।
ਚੱਲ ਚੰਗਾ ਹੋਇਆ ਜੇ ਤੂੰ ਸਮਝਾ ਆਇਆ, ਪਰ ਹੁਣ ਮੈਂ ਤੈਨੂੰ ਇੱਕ ਦੱਸਤਾ, ਹੁਣ ਤੇਰੀ ਮਾਂ ਨਾਲ ਨਾ ਮੈਂ ਚੰਗੀ ਤਰ੍ਹਾਂ ਨਜਿੱਠਿਆ ਕਰੂੰਗਾ। ਐ ਨਹੀਂ ਇਹ ਲੋਟ ਆਉਂਦੀ। ਮੈਂ ਕਹਿੰਦਾ ਸੀ ਚੱਲ ਇੰਨੇ ਸਾਲਾਂ ਤੋਂ ਕਾਹਨੂੰ ਕਾਹਨੂੰ, ਪਰ ਹੁਣ ਮੈਨੂੰ ਬਦਲਣਾ ਹੀ ਪਊਗਾ। ਫਿਰ ਉਦੋਂ ਤੂੰ ਨਾ ਵਿੱਚ ਬੋਲੀ।
ਉਹ ਡੈਡੀ ਕੀ ਆ, ਜਿਹੜੀ ਗੱਲ ਦੇਖ ਮੇਰੀ ਗੱਲ ਸੁਣ ਲੈ ਡੈਡੀ, ਜਿਹੜੀ ਗੱਲ ਬੋਲਣ ਵਾਲੀ ਆ ਉਹ 'ਚ ਤਾਂ ਮੈਂ ਬੋਲੂੰਗਾ ਹੀ ਬੋਲੂੰਗਾ, ਠੀਕ ਹੈ? ਅੱਜ ਕਹਾ ਲਾ ਮੈਥੋਂ, ਕੱਲ੍ਹ ਨੂੰ ਕਹਾ ਲਈ ਚਾਹੇ।
ਦੇਖ, ਇੱਕ ਗੱਲ ਮੇਰੀ ਜਮਾਂ ਹੀ ਸੁਣ ਲੈ ਪੰਜਾਬੀ 'ਚ, ਜੇ ਉਹ ਕੋਈ ਗਲਤ ਗੱਲ ਕਰੂ, ਮੇਰੇ ਮੂਹਰੇ ਬੋਲੂ, ਮੈਂ ਤਾਂ ਜਬਾੜੇ ਕੁੱਟੂ ਉਹਦੇ, ਬਸ ਸਿੱਧੀ ਗੱਲ ਹੈ ਮੇਰੇ ਕੋਲੇ।
ਫਿਰ ਤੂੰ ਕਹੀ ਜੀ ਹਰਕਤ ਨਾ ਕਰੀ ਵੀ ਤੈਨੂੰ ਬੋਲੇ ਉਹ
ਮੈਂ ਹਰਕਤ ਇਹੀ ਜੀ ਕਰਦਾ ਹੀ ਨਹੀਂ, ਮੈਂ ਹਰਕਤ ਇਹੀ ਜੀ ਕਿਉਂ ਕਰੂੰ, ਮੇਰਾ ਕੋਈ ਦਿਮਾਗ ਲੈ।
ਕਰਦਾ ਨਹੀਂ ਆ। ਹੁਣ ਕਰੀ ਜਾਂਦਾ ਤੇਰੀ ਮਾਂ ਦੇ ਮਗਰ ਨਾ ਲੱਗਿਆ ਕਰ, ਉਹ ਤੈਨੂੰ ਪੁੱਠੀਆਂ ਮੱਤਾਂ ਦਿੰਦੀ ਆ। ਵੀ ਦੱਸ ਇਹ ਕੋਈ ਗੱਲ ਹੋਈ?
ਉਹ ਤੂੰ ਆਪਦੇ ਦਿਲ ਤੇ ਹੱਥ ਧਰ ਕੇ ਦੇਖ ਲੈ ਵੀ ਉਹ ਤੈਨੂੰ ਪੁੱਠੀ ਮੱਤ ਦਿੰਦੀ ਹੈ ਕਿ ਨਹੀਂ, ਦੱਸ ਮੈਨੂੰ ਤੂੰ।
ਕੀ ਪੁੱਠੀ ਮੱਤ ਦੇਤੀ ਮੈਨੂੰ?
ਕੀ ਉਹਨੇ ਤੈਨੂੰ ਸਿੱਖਿਆ ਵੀ ਕੀ ਚੰਗੀ ਦਿੱਤੀ ਹੈ, ਮੈਨੂੰ ਉਹ ਦੱਸ।
ਤੂੰ ਦੇ ਦਿੰਦਾ ਫਿਰ ਮੈਨੂੰ ਸਿੱਖਿਆ ਭਾਈ ਕੋਈ ਚੰਗੀ।
ਕਿ ਆਪਾਂ ਤਾਂ ਚੰਗੀ ਗੱਲ ਹੀ ਕਰਦੇ ਦੋਨੇ ਪਿਓ ਪੁੱਤ, ਆਪਾਂ ਕਿਤੇ ਕੋਈ ਗਲਤ ਗੱਲ ਕੀਤੀ ਹੈ?
ਤੂੰ ਤਾਂ ਆਪ ਬੈਠਾ ਇੱਥੇ ਮੇਰੀ ਮਾਂ ਦੀਆਂ ਚੁਗਲੀਆਂ ਕਰੀ ਜਾਂਦਾ, ਇਹ 'ਚ ਕੀ ਚੰਗੀ ਗੱਲ ਆ ਗਈ ਦੱਸ ਮੈਨੂੰ ਯਾਰ।
ਇਹ ਚੁਗਲੀ ਨਹੀਂ ਹੈਗੀ। ਲੈ ਫਿਰ ਜੇ ਮੈਂ ਹੁਣ ਤੈਨੂੰ ਮੈਂ ਕੋਈ ਗੱਲ ਚੰਗੀ ਕਹਿਤੀ, ਹੁਣ ਤੂੰ ਉਹਨੂੰ ਚੁਗਲੀ ਕਹਿਣਾਗਾ। ਉਹ ਜਿਹੜੀ ਚੀਜ਼ ਨਾਲ ਘਰ ਖਰਾਬ ਹੁੰਦਾ ਹੋਵੇ ਨਾ, ਜੇ ਉਹਨੂੰ ਰੋਕ ਲਏ ਤਾਂ ਚੰਗਾ ਹੈ, ਤੇ ਜੇ ਘਰ ਖਰਾਬ ਹੋਣ ਤੋਂ ਬਾਅਦ ਰੋਕੇ ਫਿਰ ਕੋਈ ਫਾਇਦਾ ਨਹੀਂ।
ਉਹ ਬਾਪੂ ਤੂੰ ਸਿਆਣਾ ਮੇਣਾ ਬੰਦਾ ਯਾਰ, ਤੈਂ ਬੁੜੀਆਂ ਵਾਲੀ ਗੱਲਾਂ ਤੋਂ ਕੀ ਲੈਣਾ ਦੱਸ? ਤੂੰ ਤਾਂ ਊਈਂ ਵਿੱਚ ਫਸੀ ਜਾਂਦਾ ਕਿਸੇ ਗੱਲ ਦੇ।
ਉਹ ਭਾਈ ਜੇ
ਮੇਰੀ ਮਾਂ ਸਮਝਾਉਂਦੀ ਆ, ਮੈਨੂੰ ਸਮਝਾਉਂਦੀ ਆ ਕੁਛ, ਜਸ਼ਨ ਨੂੰ ਸਮਝਾਉਂਦੀ ਆ ਕੁਛ, ਮਨਪ੍ਰੀਤ ਨੂੰ ਸਮਝਾਉਂਦੀ ਹੋ ਕੁਛ, ਤੂੰ ਵਿੱਚੋਂ ਹੀ ਫਸੀ ਜਾਂਦਾ, ਮੈਨੂੰ ਤਾਂ ਤੇਰਾ ਹਿਸਾਬ ਨਹੀਂ ਆਉਂਦਾ ਹੈਗਾ।
ਨਾ ਮੈਂ ਉਹੀ ਆ, ਮੈਂ ਤੇਰਾ ਬਾਪ ਹਾਂ, ਮਨਪ੍ਰੀਤ ਦਾ ਬਾਪ ਹਾਂ, ਠੀਕ ਹੈ, ਜਸ਼ਨ ਦਾ ਮੈਂ ਸਹੁਰਾ। ਕੀ ਗੱਲ ਬਈ, ਮੈਂ ਕਿਉਂ ਨਹੀਂ ਗੱਲ ਕਰ ਸਕਦਾ?
ਫਿਰ ਬੰਦੇ ਵਾਲੇ ਕੰਮ ਕਰਿਆ ਕਰ ਤੂੰ।
ਚੱਲ ਮੈਂ ਹੁਣ ਅੱਜ ਤੋਂ ਬੰਦਿਆਂ ਵਾਲੇ ਕੰਮ ਹੀ ਕਰਿਆ ਕਰੂੰ।
ਆ ਕੇ ਵੀ ਬੰਦਾ ਖੇਤ ਬਹਿ ਜੇ, ਖੇਤ ਵੀ ਨਹੀਂ ਟਿਕਣ ਦਿੰਦਾ ਤੂੰ, ਪਤਾ ਹੀ ਨਹੀਂ ਕੀ ਰੀਲ ਪਾਈਏ ਰੱਖੂ ਪਾਈਏ ਰੱਖੂ ਕੋਈ ਨਾ ਕੋਈ ਰੀਲ ਦੱਸ।
ਉਹ ਭਾਈ ਤੁਹਾਨੂੰ ਤਾਂ ਆਪੇ ਰੀਲ ਰੱਖਦੇ ਆ, ਹੁਣ ਤੈਨੂੰ ਜੋ ਉਹਨੇ ਪਾੜ ਤਾਂ ਹੀ ਜੀ ਪੜਾਤੀ ਤੈਨੂੰ ਉਹਨੇ, ਮੇਰੀ ਤਾਂ ਤੈਨੂੰ ਰੀਲ ਹੀ ਲੱਗਦੀ ਐ। ਮੇਰੀ ਚੰਗੀ ਗੱਲ ਤੇਰੇ ਕਾਹਨੂੰ ਸਮਝ ਚ ਆਉਂਦੀ ਐ ਭਾਈ। ਓਹੋ, ਮੋੜ ਕੇ ਆਵਾਂ ਨੱਕਾ।
ਮੰਮੀ।
ਹਾਂ ਪੁੱਤ।
ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ, ਮਖਾ ਕੱਪੜੇ ਤੈਹਾਂ ਮਾਰ ਕੇ ਸਾਂਭਦੇ ਮੈਂ।
ਇਹ ਮੈਂ ਆਪੇ ਕਰ ਲੂੰਗੀ, ਤੁਸੀਂ ਨਾ ਰੋਟੀ ਖਾ ਲਓ, ਹੁਣ ਤਾਂ ਗਰਮ ਗਰਮ ਬਣੀ ਪਈ ਐ। ਤਾਰੀ ਤਾਂ ਖਾ ਕੇ ਵਗ ਗਏ ਦੁਕਾਨ ਤੇ।
ਲੈ ਦੇਖ ਲੈ, ਕਿੰਨੀ ਫਿਕਰ ਰਹਿੰਦੀ ਹੈ ਤੈਨੂੰ ਮੇਰੀ। ਕੋਈ ਨਾ ਪੁੱਤ, ਰੋਟੀ ਵੀ ਖਾਊਂਗੀ, ਨਾਲੇ ਮੈਂ ਕੱਲੀ ਨਹੀਂ ਖਾਣੀ ਰੋਟੀ, ਤੈਨੂੰ ਨਾਲ ਬਿਠਾ ਕੇ ਦੋਨੇ ਮਾਵਾਂ ਧੀਆਂ ਇਕੱਠੀਆਂ ਰੋਟੀ ਖਾਵਾਂਗੇ ਆਪਾਂ।
ਓਹੋ ਮੰਮੀ, ਮੈਂ ਨਹੀਂ ਹਜੇ ਖਾਂਦੀ ਜਿੰਨਾ ਟਾਈਮ ਮੇਰੇ ਸਾਰੇ ਕੰਮ ਨਹੀਂ ਨਿਬੜਦੇ।
ਓਹੋ, ਚੱਲ ਫਿਰ ਭਾਈ ਮੈਂ ਵੀ ਨਹੀਂ ਖਾਂਦੀ।
ਤੁਸੀਂ ਤਾਂ ਖਾ ਲਓ, ਜੇ ਤੁਸੀਂ ਨਾ ਖਾਣੀ ਹੁੰਦੀ ਤੇ ਮੈਂ ਤੁਹਾਨੂੰ ਕਹਿਣਾ ਹੀ ਨਹੀਂ ਸੀਗਾ। ਮੈਨੂੰ ਪਤਾ ਹੈ ਵੀ ਇਸ ਵੇਲੇ ਤੁਸੀਂ ਖਾਂਦੇ ਹੋ, ਤਾਂ ਹੀ ਮੈਂ ਕਿਹਾ ਵੀ ਹੁਣ ਗਰਮ ਗਰਮ ਬਣਾਈ ਹੈ, ਖਾ ਲਓ ਬਸ।
ਚੱਲ ਚੰਗਾ ਬਾਬਾ, ਮੈਂ ਖਾ ਲੈਨੀ ਆ। ਮੈਨੂੰ ਤਾਂ ਸਹੁੰ ਲੱਗੇ ਪੁੱਤ, ਅੱਜ ਬਾਹਲਾ ਹੀ ਚਾਅ ਚੜ ਗਿਆ ਤੈਨੂੰ ਇਸ ਰੂਪ 'ਚ ਦੇਖ ਕੇ। ਬਸ ਆਈਂ ਸਿਆਣੀ ਬਣ ਕੇ ਰਹਿ। ਨਾਲੇ ਪੁੱਤ ਦੇਖ, ਘਰ 'ਚ ਨਿੱਕੀਆਂ ਨਿੱਕੀਆਂ ਗੱਲਾਂ ਤਾਂ ਹੋ ਹੀ ਜਾਂਦੀਆਂ ਨੇ, ਉਹਨਾਂ ਨੂੰ ਕਦੇ ਦਿਲ ਤੇ ਨਹੀਂ ਲਾਈਦਾ।
ਨਾ ਨਾ ਮੰਮੀ, ਜਮਾ ਹੀ ਨਹੀਂ। ਹੁਣ ਤਾਂ ਮੈਂ ਕਿਸੇ ਵੀ ਗੱਲ ਨੂੰ ਦਿਲ ਤੇ ਨਹੀਂ ਲਾਉਣਾ, ਨਾ ਮੈਂ ਕੋਈ ਗੱਲ ਦੱਸਣੀ ਆਪਦੇ ਪੇਕੇ। ਬਸ ਜੋ ਕੁਝ ਹੋ ਜਾ ਕਰੂਗਾ ਮੇਰੇ ਤੇ ਤਾਰੀ ਵਿੱਚ, ਮੰਨ ਲਾ ਜੇ ਲੜ ਲਏ, ਸ਼ਾਮ ਤੱਕ ਅਸੀਂ ਆਪੇ ਬੋਲ ਪਿਆ ਕਰਾਂਗੇ।
ਬਸ ਪੁੱਤ, ਫਿਰ ਉਹਨੂੰ ਲੜਾਈ ਥੋੜੀ ਕਹਿੰਦੇ ਆ। ਨਾਲੇ ਤੀਵੀਂ ਆਦਮੀ ਦੀ ਕੋਈ ਲੜਾਈ ਨਹੀਂ ਹੁੰਦੀ। ਜਿਹੜੀ ਕੁੜੀ ਆਪਦੇ ਪੇਕਿਆਂ ਨੂੰ ਗੱਲਾਂ ਦੱਸਦੀ ਹੈ ਨਾ, ਕਲੇਸ਼ ਵੀ ਉੱਥੇ ਹੀ ਵਾਧਾ ਹੁੰਦਾ ਪੁੱਤ।
ਸਹੀ ਗੱਲ ਆ ਮੰਮੀ ਤੁਹਾਡੀ। ਚਲ ਕੋਈ ਗੱਲ ਨਹੀਂ, ਹੁਣ ਤੁਸੀਂ ਆਹ ਵਾਰ-ਵਾਰ ਗੱਲਾਂ ਛੇੜ ਕੇ ਨਾ ਮੈਨੂੰ ਸ਼ਰਮਿੰਦਾ ਜਿਹਾ ਨਾ ਫੀਲ ਕਰਾਇਆ ਕਰੋ ਵੀ ਹਾਂ ਮੈਂ ਪਹਿਲਾਂ ਇੰਨਾ ਕੁਝ ਕੀਤਾ ਹੈ।
ਚੱਲ ਕੋਈ ਨਹੀਂ, ਮੈਂ ਤਾਂ ਸਾਰਾ ਕੁਝ ਭੁੱਲ ਗਈ, ਤੂੰ ਵੀ ਕੋਈ ਗੱਲ ਆਪਦੇ ਮਨ 'ਚ ਨਾ ਰੱਖੀ।
ਨਾ ਨਾ ਮੰਮੀ, ਜੇ ਮਨ 'ਚ ਰੱਖੀ ਹੁੰਦੀ ਫਿਰ ਮੈਂ ਕੰਮ ਕਰਨ ਥੋੜੀ ਲੱਗਣਾ ਸੀ।
ਚੱਲ ਜਾ, ਕੋਈ ਨਾ, ਖਾਣੀ ਆ ਮੈਂ ਰੋਟੀ।
ਨਹੀਂ ਨਹੀਂ, ਤੁਸੀਂ ਜਾਓ, ਕੋਈ ਨਾ, ਤੁਸੀਂ ਖਾਓ ਜਾ ਕੇ।
ਓਹੋ, ਆ ਦੋ ਕੱਪੜੇ ਦੇ ਤੈਹਾਂ ਤਾਂ ਮਾਰਦੇ ਆ ਪੁੱਤ।
ਮੰਮੀ ਕੋਈ ਨਹੀਂ, ਮੈਂ ਮਾਰ ਲੈਣੀ ਆ, ਤੁਹਾਨੂੰ ਕਹਿ ਤਾ ਨਾ ਵੀ ਸਾਰੇ ਕੰਮ ਮੈਂ ਆਪੇ ਕਰ ਲੂੰਗੀ।
ਚੱਲ ਚੰਗਾ।
ਮੇਰੇ ਹੁੰਦੇ ਬਸ ਟੈਨਸ਼ਨ ਨਹੀਂ ਲੈਣੀ ਤੁਸੀਂ।
ਨਹੀਂ ਚੰਗਾ।
ਚੰਗਾ। ਕਿੱਧਰ ਮੈਂ ਤਾਂ ਆਪ ਹੀ ਪੰਗੇ 'ਚ ਪੈ ਗਈ। ਹੁਣ ਜੇ ਇਹਨਾਂ ਨੂੰ ਕਹਿੰਨੀ ਆ ਵੀ ਕੰਮ ਮੈਂ ਕਰ ਲੂੰਗੀ, ਸਾਰੇ ਸੱਚੀ ਮੇਰੇ ਤੇ ਛੱਡ ਦੇਣਗੇ, ਸਿਆਪਾ ਸਾਰਾ ਫੇਰ ਮੈਨੂੰ ਹੀ ਕਰਨਾ ਪੈਣਾਗਾ। ਕੀ ਕਰਾਂ?
ਜਾਈਏ, ਪਹਿਲੀ ਲੇਟ ਕਰਾਤੇ।
ਕਿੱਥੇ ਚੱਲੇ ਆਂ? ਬੜਾ ਕੱਪੜਾ ਕੁੱਪੜਾ ਮਾਰੀ ਜਾਂਦਾ।
ਸੁਨਾਮ ਜਾ ਕੇ ਆਉਨੇ ਆ।
ਕਿਉਂ?
ਉਹ ਮਨਜੀਤ ਨਾਲ ਜਾਣਾ, ਉਹਨੇ ਕਾਗਜ਼ ਭਰਨੇ ਅੱਜ ਸਰਪੰਚੀ ਦੇ, ਤਾਂ ਕਰਕੇ ਫਿਰ ਹੁਣ ਨਾਲ ਤਾਂ ਜਾਣਾ ਹੀ ਪੈਣਾ ਅਗਲੇ ਦੇ।
ਅੱਛਾ, ਆਹ ਕੀ ਰੰਗ ਜਿਹਾ ਲੈ ਗਿਆ, ਖਿਆਲ ਰੱਖਿਆ ਕਰ।
ਉਹ ਮੰਮੀ, ਜੇ ਖਿਆਲ ਰੱਖਦਾ ਤਾਂ ਹੀ ਤਾਂ ਕੱਪੜਾ ਮਾਰੀ ਜਾਂਦਾ ਗੱਡੀ ਤੇ।
ਉਹ ਇਹਨਾਂ ਦਾ ਤਾਂ ਖਿਆਲ ਰੱਖੀ ਜਾਂਦਾ, ਜਿਹੜੀਆਂ ਗੱਲਾਂ ਦਾ ਰੱਖਣ ਵਾਲਾ ਖਿਆਲ, ਮੈਂ ਉਹਦਾ ਗੱਲ ਕਰਦੀ ਵੀ ਉਹਦਾ ਖਿਆਲ ਰੱਖਿਆ ਕਰ।
ਕਿਹੜੀ ਗੱਲ ਹੋ ਗਈ ਹੁਣ ਇਹ ਜਿਹੀ ਜਿਹੜੀ ਦਾ ਖਿਆਲ ਨਹੀਂ ਰੱਖਿਆ ਮੈਂ?
ਤੇਰੀ ਭੂਆ ਆਈ ਹੋਈ ਸੀ ਡੈਣ,
ਹਾਂ।
ਚਾਚੇ ਕੇ ਗਈ ਹੋਈ ਆ ਤੇਰੇ।
ਫੇਰ?
ਕਹਿਣ ਨੂੰ ਤਾਂ ਕਹਿਣਾ ਬੁੜੀ ਏਦਾਂ ਬੋਲਦੀ ਆ, ਪਰ ਇਹਨੇ ਘੱਟ ਨਹੀਂ ਕੀਤੀਆਂ ਜਵਾਨੀ ਵੇਲੇ ਵੀ ਮੇਰੇ ਨਾਲ।
ਚੱਲ ਉਹ ਤਾਂ ਛੱਡ, ਜਿਹੜੀਆਂ ਹੋ ਗਈਆਂ ਹੋ ਗਈਆਂ। ਜਾਨ ਚੱਲਦੀ ਸੀ, ਹੱਡ ਪੈਰ ਚੱਲਦੇ ਸੀ, ਬਥੇਰਾ ਇਹਨਾਂ ਦਾ ਲੇਖਾ ਦੇ ਗਈ। ਮੇਰੀ ਗੱਲ ਸੁਣ ਲੈ, ਆ ਜਸ਼ਨ ਨੂੰ ਥੋੜ੍ਹੀ ਜਿਹੀ ਸਮਝਾ ਕੇ ਰੱਖਿਆ ਕਰ। ਸਾਰੀ ਮਨਪ੍ਰੀਤ ਦੇ ਘਰ ਦੀ ਗੱਲ ਉਹਨੂੰ ਆਪਣੀ ਭੂਆ ਨੂੰ ਦੱਸੀ। ਹੁਣ ਭੂਆ ਤੇਰੀ ਚਾਚੇ ਕੇ ਬਾਗੇ, ਉਹ ਦੱਸੂਗੀ, ਚਾਚਾ ਤੇਰਾ ਤੈਨੂੰ ਪਤਾ ਹੀ ਹੈ ਵੀ ਅੱਧੇ ਪਿੰਡ 'ਚ ਖਲਾਰਾ ਪਾਊਗਾ। ਸਾਡੀ ਹੋਊਗੀ ਸਾਰੀ ਦੱਸਤੀ।
ਜਸ਼ਨ ਨੇ ਸਾਰੀ ਦੱਸਤੀ ਗੱਲ।
ਤਾਂ ਹੁਣ ਦੇਖੀ ਇੱਥੇ ਸਾਡਾ ਸਾਰੇ ਪਿੰਡ 'ਚ ਕੀ ਜਲੂਸ ਨਿਕਲਦਾ। ਨਾਲੇ ਵੋਟਾਂ ਨੇ, ਲੋਕ ਮੂੰਹ ਨਾਲ ਮੂੰਹ ਜੋੜ ਕੇ ਗੱਲਾਂ ਕਰਨਗੇ, ਨਾਲੇ ਦੇਖੀ।
ਨਹੀਂ, ਜਸ਼ਨ ਨੂੰ ਕੀ ਲੋੜ ਪਈ ਸੀ ਭੂਆ ਨੂੰ ਕੱਲੀ ਕੱਲੀ ਗੱਲ ਦੱਸਣ ਦੀ?
ਪਤਾ ਹੀ ਗੱਲ ਤਾਂ ਮੈਂ ਹੁਣ ਜੇ ਮੈਂ ਜਸ਼ਨ ਨੂੰ ਕਹਿੰਨੀ ਫਿਰ ਮੈਂ ਮਾੜੀ ਵੱਜਦੀ ਆ ਵੀ ਬੁੜੀ ਦੀ ਗਿੱਠ ਦੀ ਜ਼ਬਾਨ ਵਾ। ਫਿਰ ਤਾਂ ਮੈਨੂੰ ਵੀ ਲੋਕ ਕਹਿੰਦੇ ਨੇ ਵੀ ਬੁੜੀ ਦੇ ਜ਼ਹਿਰ ਦਾ ਟੀਕਾ ਲਾ ਦੋ, ਬੁੜੀ ਬੋਲਦੀ ਬਹੁਤ ਹੈ। ਆਖੇ ਜਸ਼ਨ ਨੂੰ ਟਿਕਣ ਨਹੀਂ ਦਿੰਦੀ, ਮਨਪ੍ਰੀਤ ਵੀ ਨਹੀਂ ਟਿਕਣ ਦਿੰਦੀ ਜਸ਼ਨ ਨੂੰ, ਬੁੜੀ ਵੀ ਨਹੀਂ ਟਿਕਣ ਦਿੰਦੀ। ਹੁਣ ਲੋਕਾਂ ਨੂੰ ਇਹ ਨਹੀਂ ਨਾ ਪਤਾ ਵੀ ਬੁੜੀ ਨੇ ਕੀ ਕੀ ਤੰਗੀਆਂ ਕੱਟੀਆਂ ਇਹਨਾਂ ਦੇ ਵਿੱਚ। ਚੱਲ ਛੱਡ ਜੱਸ, ਤੂੰ ਜਸ਼ਨ ਨੂੰ ਸਮਝਾ।
ਸਮਝਾ ਤਾਂ ਮੈਂ ਦਊਂ, ਜੇ ਤੂੰ ਇਹ ਗੱਲ ਮੈਨੂੰ ਪਹਿਲਾਂ ਦੱਸੀ ਹੁੰਦੀ, ਹੁਣ ਨੂੰ ਤਾਂ ਮੈਂ ਕਦੋਂ ਦਾ ਸਮਝਾ ਦਿੰਦਾ ਉਹਨੂੰ।
ਪੁੱਤ ਹਜੇ ਵੀ ਡੁੱਲਿਆਂ ਬੇਰਾਂ ਦਾ ਕੁਛ ਨਹੀਂ ਵਿਗੜਿਆ। ਕਹਿੰਦੇ ਹੁੰਦੇ ਜੇ ਤੜਕੇ ਦਾ ਗਿਆ ਆਥਣ ਨੂੰ ਘਰ ਆ ਜਾਵੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਤੂੰ ਇਹਨੂੰ ਸਮਝਾ, ਚਾਹੇ ਜੁੱਤੀ ਨਾਲ ਸਮਝਾ, ਚਾਹੇ ਡੰਡੇ ਨਾਲ ਸਮਝਾ, ਚਾਹੇ ਪਿਆਰ ਨਾਲ ਸਮਝਾ, ਵੀ ਘਰ ਦੀ ਗੱਲ ਬਾਹਰ ਨਹੀਂ ਜਾਣੀ ਚਾਹੀਦੀ। ਤੇਰੀ ਭੂਆ ਦੀ ਲੁਤਰੀ ਦਾ ਮੈਨੂੰ ਪਤਾ, ਗਾਹਾਂ ਤੇਰੇ ਚਾਚੇ ਚਾਚੀ ਦੀ ਲੁਤਰੀ ਦਾ ਮੈਨੂੰ ਪਤਾ।
ਮੈਨੂੰ ਤਾਂ ਭੂਆ ਦੀ ਸਮਝ ਨਹੀਂ ਆਉਂਦੀ ਵੀ ਤੈਨੂੰ ਕਿਸੇ ਨੇ ਇੱਥੇ ਬੁਲਾਇਆ ਨਹੀਂ, ਤੈਨੂੰ ਕਿਸੇ ਨੇ ਫੋਨ ਨਹੀਂ ਕਰਿਆ, ਤੂੰ ਕਰਨ ਕੀ ਆਈ ਹੈਗੀ? ਆ ਕੱਲ ਦੀ ਆਈ ਬੈਠੀ ਹੈਗੀ ਉਰੇ। ਲੈ
ਪਤਾ ਨਹੀਂ ਕਦੋਂ ਇਹਨੇ ਜਾਣਾ ਕਦੋਂ ਨਹੀਂ ਜਾਣਾ। ਚੁਗਲੀ ਦਾ ਘਰ, ਮੈਨੂੰ ਤਾਂ ਦੇਖ ਦੇਖ ਇਹਦੇ ਵਾਲਾ ਕਚੀਚੀਆਂ ਆਈ ਜਾਂਦੀਆਂ, ਉਦੋਂ ਵੱਧ ਤੇਰੇ ਬੁੜੇ ਵਾਲਾ ਦੇਖ ਦੇਖ ਕਚੀਚੀਆਂ ਆਉਂਦੀਆਂ। ਹੁਣ ਰਹਿੰਦੀ ਖੁੰਦੀ ਜਸ਼ਨ ਦਾ।
ਮੈਨੂੰ ਇੰਨਾ ਕੁ ਪਤਾ ਵੀ ਜਸ਼ਨ ਨੇ ਹਲੇ ਘੱਟ ਦੱਸਿਆ ਹੋਊ, ਡੈਡੀ ਨੇ ਕੱਲੀ ਕੱਲੀ ਗੱਲ ਚੋਤੀ ਹੂ ਭੂਆ ਕੋਲੇ।
ਡੈਡੀ ਦੀ ਵੀ ਜ਼ਬਾਨ ਕਿਹੜਾ ਬੰਦ ਰਹਿੰਦੀ ਆ। ਮੇਰਾ ਬਸ ਚੱਲੇ ਕੈਂਚੀ ਲੈ ਕੇ ਇਹਨਾਂ ਦੀ ਜੀਵੇ ਹੀ ਕੱਟ ਦੇਵਾਂ, ਫੇਰ ਸੋਚਦੀ ਹਾਂ ਹਲ ਹਲ ਕਰਦੇ ਫਿਰਨਗੇ। ਮੈਨੂੰ ਵਰਤਾ
ਆ ਮੈਂ ਵੀ ਸੋਚਾਂ ਵੀ ਮੇਰੇ ਨਾਲ ਇੰਨੀਆਂ ਮਿੱਠੀਆਂ ਜਿਹੀਆਂ ਕਿਉਂ ਮਾਰੀ ਜਾਂਦਾ ਆ। ਮੈਨੂੰ ਖੇਤ ਬੈਠਾ ਅੱਜ ਕਰੀ ਜਾਵੇ, ਪੁੱਤ ਤੇਰੀ ਮਾਂ ਦੇ ਮਗਰ ਨਾ ਲੱਗਿਆ ਕਰ, ਤੈਨੂੰ ਪੁੱਠੀਆਂ ਪੱਟੀਆਂ ਪੜਾਉਂਦੀ ਆ। ਲੈ ਵੀ ਦੱਸ ਤੂੰ ਕੀ ਗੱਲਾਂ ਕਰਦਾਗਾ, ਜ਼ਬਾਨ ਤਾਂ ਤੇਰੀ ਆਪਦੀ ਨਹੀਂ ਪਚਦੀ, ਜੀਭ ਤਾਂ ਤੇਰੇ।
ਇਹਦਾ ਤਾਂ ਬਸ ਨਹੀਂ ਚੱਲਦਾ। ਇਹ ਤਾਂ ਸਾਰੀ ਗੱਲ ਤਾਰੀ ਨੂੰ ਤਾਂ ਉਹਦੀ ਮਾਂ ਨੂੰ ਵੀ ਦੱਸ ਕੇ ਆਵੇ। ਇਹਨਾਂ ਦੋਹਾਂ ਦਾ ਨੂੰਹ ਸਹੁਰੇ ਦਾ ਬਸ ਨਹੀਂ ਚੱਲਦਾ। ਹਮ, ਦਿਲ ਤਾਂ ਕਰਦਾ ਹਮ, ਮੈਂ ਇੱਕ ਸਰਸੁਰ ਖੋਲ ਦੇਵਾਂ ਤੇਰੇ ਪਿਓ ਦਾ ਵੀ, ਪਰ ਫੇਰ ਸੋਚਦੀ ਹਾਂ ਲੋਕ ਕੀ ਕਹਿਣਗੇ।
ਮੈਂ ਕਰਦਾ ਕਾਗਜ਼ ਭਰਨ ਤਾਂ ਮੈਂ ਫੇਰ ਹੀ ਜਾਣਾ, ਪਹਿਲਾਂ ਜਸ਼ਨ ਨਾਲ ਗੱਲ ਕਰਦਾ ਮੈਂ,
ਕਰ ਕਰੀ ਜਰਾ ਕੁ ਪਿਆਰ ਨਾਲ, ਇਹ ਨਾ ਕਹੀ ਵੀ ਬੁੜੀ ਨੇ ਚੱਕ ਚਕਾ ਕੇ ਭੇਜਤਾ। ਹੱਥ ਨਾ ਚੱਕੀ, ਜ਼ਬਾਨ ਤੇ ਅੱਖਾਂ 'ਚ ਡਰ ਰੱਖ ਪੈਦਾ ਕਰ ਉਹਦੇ।
ਤਰੀਕੇ ਨਾਲ ਹੀ ਗੱਲ ਕਰੂੰ, ਕੋਈ ਨਹੀਂ।
ਬਸ
ਪਹਿਲਾਂ ਪੁੱਛਿਆ ਤਾਂ ਤੁਸੀਂ ਵੀ ਦੱਸਿਆ ਕੀ ਕੀ ਆ ਉਹਨੇ।
ਤੇਰੀਆਂ ਅੱਖਾਂ ਦੀ ਘੂਰ ਦਾ ਡਰ ਹੋਣਾ ਚਾਹੀਦਾ ਉਹਨੂੰ।
ਚੱਲ ਮੈਂ ਕਰਦਾ ਗੱਲ ਪਹਿਲਾਂ।
ਜਾ ਲੈ ਬਈ ਜਸ਼ਨ, ਜਿਵੇਂ ਮੇਰੀ ਧੀ ਦੀ ਇਮੇਜ ਖਰਾਬ ਹੋਈ ਹੈ ਨਾ ਉਹਦੇ ਸਹੁਰਿਆਂ 'ਚ, ਤੇਰੀ ਮੈਂ ਜੱਸ ਦੇ ਮੂਹਰੇ ਨਾ ਇਮੇਜ ਖਰਾਬ ਕੀਤੀ ਨਾ, ਮੈਨੂੰ ਵੀ ਕੁਲਦੀਪ ਦੋਸਾਂਝ ਕਿਹਨੇ ਕਹਿਣਾ। ਹੁਣ ਦੇਖ। ਹੂੰ।
ਨਾ ਆਹੀ ਕੰਮ ਰਹਿ ਗਿਆ ਤੇਰੇ ਕੋਲ ਸਾਰਾ ਦਿਨ, ਕਦੇ ਫੋਨ ਚਲਾ ਲਿਆ, ਇੱਧਰ ਦੀ ਗੱਲ ਉੱਧਰ ਕਰਤੀ, ਉੱਧਰ ਦੀ ਗੱਲ ਇੱਧਰ ਕਰਤੀ।
ਮੈਂ ਕਿਹਦੀ ਗੱਲ ਕੀਤੀ ਆ?
ਤੈਨੂੰ ਪਤਾ ਹੋਊ ਤੂੰ ਕਿਹਦੀ ਗੱਲ ਕੀਤੀ ਹੈਗੀ।
ਜਸ, ਤੁਸੀਂ ਸਾਫ਼-ਸਾਫ਼ ਬੋਲੋ, ਐ ਬੁਝਾਰਤਾਂ ਜਿਹੀਆਂ ਨਾ ਪਾਓ, ਠੀਕ ਹੈ?
ਜਸ਼ਨ, ਸਾਫ਼-ਸਾਫ਼ ਤਾਂ ਤੂੰ ਐਂ ਕਹਿੰਦੀ ਹੈ ਜਿਵੇਂ ਤੈਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੁੰਦਾ। ਭੂਆ ਕੋਲ
ਹੱਦ ਹੋਈ ਪਈ ਆ, ਸਾਰਾ ਦਿਨ ਪੁੱਠਾ ਬੋਲਦੇ ਆ। ਕੰਮ ਕਰਕੇ ਆ ਕੇ ਹੁਣ ਬੈਠੀ ਆ, ਜੇ ਦੋ ਮਿੰਟ ਫੋਨ ਚਲਾ ਲਿਆ ਫਿਰ ਕੀ ਹੋ ਗਿਆ?
ਮੇਰੀ ਗੱਲ ਸੁਣ, ਭੂਆ ਨੂੰ ਤੂੰ ਕੀ ਕਿਹਾ?
ਮੈਂ ਕੁਛ ਨਹੀਂ ਕਿਹਾ। ਇਹੀ ਗੱਲ ਮੈਂ ਮੰਮੀ ਨੂੰ ਕਹਿ ਕੇ ਆਈ ਆ, ਜਿਹੜੀ ਗੱਲ ਦਾ ਪਤਾ ਨਾ ਨਾ ਹੋਵੇ, ਬੋਲਣੀ ਨਹੀਂ ਚਾਹੀਦੀ ਉਹ।
ਮੇਰੀ ਗੱਲ ਸੁਣ ਲਾ, ਭੂਆ ਤੇਰੇ ਕੋਲ ਸੀਗੀ, ਤੂੰ ਸੀ ਘਰੇ ਇਕੱਲੀ, ਠੀਕ ਹੈ? ਉਹਨੂੰ ਕਿੱਥੋਂ ਪਤਾ ਲੱਗ ਗਿਆ ਵੀ ਇਹ ਮਨਪ੍ਰੀਤ ਕੋਲ ਗਏ ਨੇ, ਕੀ ਰੌਲਾ ਕੀ ਨਹੀਂ?
ਡੈਡੀ ਵੀ ਘਰੇ ਹੀ ਸੀਗੇ, ਜ਼ਰੂਰੀ ਨਹੀਂ ਵੀ ਮੇਰੇ ਤੇ ਸਾਰਾ ਬਲੇਮ ਸਿੱਟਣਾ।
ਗੱਲ ਤੂੰ ਵੀ ਦੱਸੀ ਆ, ਤੂੰ ਮੰਨ ਚਾਹੇ ਨਾ ਮੰਨ।
ਜੇ ਮੈਂ ਦੱਸੀ ਹੁੰਦੀ ਮੰਨ ਲੈਂਦੀ, ਮੈਨੂੰ ਡਰ ਨਹੀਂ ਸੀ ਕਿਸੇ ਦਾ।
ਜਸ਼ਨ, ਮੇਰੀ ਗੱਲ ਸੁਣ ਲਾ, ਬਾਲੇ ਪੁੱਠੇ ਸਿੱਧੇ ਜਵਾਬ ਨਾ ਦੇ, ਠੀਕ ਹੈ? ਤੂੰ ਗੱਲ ਦੱਸੀ ਆ ਤਾਂ ਦੱਸੀ ਆ, ਹੋਰ ਭੂਆ ਨੂੰ ਕਿਤੋਂ ਨਹੀਂ ਪਤਾ ਲੱਗੀ।
ਚਲੋ ਹਾਂ, ਦੱਸੀ ਆ ਤਾਂ ਦੱਸੀ ਆ ਫੇਰ।
ਕਿਉਂ ਫਿਰ ਤੈਨੂੰ ਚੰਗੇ ਨਹੀਂ ਲੱਗਦੇ ਸੀ ਇੱਜ਼ਤ ਨਾਲ ਰਹਿੰਦੇ ਉਰੇ?
ਤੁਸੀਂ ਮੈਨੂੰ ਬੜੀ ਇੱਜ਼ਤ ਦਿੰਦੇ ਹੋ ਜਿਹੜੀ ਮੈਂ ਤੁਹਾਨੂੰ ਇੱਜ਼ਤ ਕਰਾਂ?
ਬਕਵਾਸ ਨਾ ਮਾਰ ਵਾਲੀ, ਇੱਕ ਤਾਂ ਗਲਤੀ ਕਰਦੀਆਂ, ਉੱਤੋਂ ਜ਼ਬਾਨ ਲੜਾਉਣੀ ਆ।
ਨਹੀਂ, ਮੈਂ ਕੀ ਗੁਨਾਹ ਕਰਤਾ? ਨਾਲੇ ਜ਼ਬਾਨ ਲੜਾਉਣ ਨੂੰ ਮੈਂ ਕੀ ਤੁਹਾਨੂੰ ਪੁੱਠਾ ਬੋਲੀ ਆ?
ਇਹ ਘੱਟ ਆ ਪੁੱਠੇ ਤੋਂ? ਹਰ ਇੱਕ ਗੱਲ ਦਾ ਪੁੱਠਾ ਜਵਾਬ, ਹਰ ਇੱਕ ਗੱਲ ਦਾ ਪੁੱਠਾ ਜਵਾਬ।
ਜਸ, ਅੱਜ ਕੱਲ ਟਾਈਮ ਹੀ ਇਹ ਦਾ, ਜਿੰਨੀ ਕੁ ਕੋਈ ਇੱਜ਼ਤ ਕਰਦਾ ਨਾ, ਓਨੀ ਕੁ ਅਗਲੇ ਦੀ ਹੋ ਜਾਂਦੀ ਹੈ।
ਮੇਰੀ ਗੱਲ ਸੁਣ ਲਾ, ਇਹ ਆਪਦੀਆਂ ਬਾਲੀਆਂ ਦਲੀਲਾਂ ਜੀਆਂ ਨਾ ਆਪਦੇ ਕੋਲ ਰੱਖ। ਤੈਨੂੰ ਮੈਂ ਗੱਲ ਸਮਝਾਤੀ ਬੰਦਿਆਂ ਵਾਂਗੂ, ਮੈਨੂੰ ਮਜਬੂਰ ਨਾ ਕਰ ਐਵੇਂ ਵਾਧੂ ਬੋਲਣ ਤੇ।
ਵਾਧੂ ਤੁਸੀਂ ਮਜਬੂਰ ਕਰਾਂ ਨਾ ਕਰਾਂ, ਬੋਲਣਾ ਤਾਂ ਤੁਸੀਂ ਦੋਨਾਂ ਨੇ ਓਨਾ ਹੀ ਆ ਜਿੰਨਾ ਤੁਹਾਡਾ ਮਨ ਕਹੂਗਾ।
ਆ ਤੇਰੀ ਜ਼ਬਾਨ ਬੁਲਾਉਂਦੀ ਹੈ ਜਿੰਨਾ ਕੁਝ ਬੁਲਾਉਂਦੀ ਹੈ, ਜਿਵੇਂ ਤੂੰ ਹੁਣ ਬੋਲ ਰਹੀ ਹੈ ਨਾ, ਜੇ ਇਹੀ ਗੱਲ ਤੂੰ ਕਹਿੰਦੀ ਹਾਂ ਮੈਥੋਂ ਗਲਤੀ ਹੋ ਗਈ ਫੇਰ।
ਜੇ ਤੁਸੀਂ ਗੱਲਾਂ ਪਿਆਰ ਨਾਲ ਕਰ ਲਓ, ਮੈਂ ਕਿਉਂ ਪੁੱਠਾ ਬੋਲਾਂ? ਮੈਂ ਕਿਉਂ ਜਵਾਬ ਦਵਾਂ?
ਤੂੰ ਤਾਂ ਸਾਡੀ ਬੇਇੱਜ਼ਤੀ ਕਰਦੀ ਫਿਰੇ, ਅਸੀਂ ਤੇਰੇ ਨਾਲ ਹਲੇ ਪਿਆਰ ਨਾਲ ਹੀ ਗੱਲਾਂ ਕਰੀ ਜਾਈਏ ਹੈ।
ਤੁਸੀਂ ਮੇਰੀ ਕਿੰਨੀ ਕੁ ਇੱਜ਼ਤ ਕਰਦੇ ਹੋ? ਨਾਲੇ ਮੈਂ ਕੋਈ ਗੱਲ ਨਹੀਂ ਦੱਸੀ ਭੂਆ ਨੂੰ, ਉਹੀ ਨਾ ਮੇਰੇ ਸਿਰ ਚੜੋ।
ਤੈਨੂੰ ਇੱਜ਼ਤ ਕਰਾਉਣੀ ਨਹੀਂ ਆਉਂਦੀ, ਕਰਦੇ ਤਾਂ ਬਥੇਰੀਆਂ, ਜੇ ਕਰਾਉਣ ਦੇ ਲਾਇਕ ਹੋਵੇਂ ਸਭ ਕੁਝ ਕਰੀਏ।
ਆਹੋ, ਪਹਿਲਾਂ ਤੁਹਾਡੀ ਆਪਦੀ ਬਾਲੀ ਆ ਨਾ, ਤਾਂ ਹੀ ਸਿੱਖੋਗੇ ਜੇ ਤੁਹਾਡੀ ਆਪਦੀ ਇੱਜ਼ਤ ਹੋਊਗੀ।
ਮੇਰੀ ਗੱਲ ਸੁਣ ਲਾ, ਇਸ ਘਰ 'ਚ ਰਹਿਣਾ ਨਾ ਤਾਂ ਸਾਡੇ ਹਿਸਾਬ ਨਾਲ ਰਹਿਣਾ ਪਊਗਾ। ਆ ਤੇਰੀਆਂ ਮਰਜ਼ੀਆਂ ਨਹੀਂ ਚੱਲਣੀਆਂ, ਤੇਰੇ ਗੱਲ ਅੱਜ ਕੰਨਾਂ ਥਾਣੀ ਕੱਢਤੀ ਮੈਂ।
ਘਰ ਮੇਰਾ ਵੀ ਹੈ ਇਹ, ਤੁਸੀਂ ਕੋਈ ਮੋਹ ਨਹੀਂ ਹੈਗੇ ਇੱਥੇ, ਰਾਜੇ ਨਹੀਂ ਹੈਗੇ।
ਅੱਛਾ, ਤਾਂ ਫਿਰ ਪਰਤਿਆ ਕੇ ਦੇਖ ਲਈ, ਜੁੱਲੀ ਬਿਸਤਰਾ ਤੇਰਾ ਚਕਾਈ ਲਈ, ਠੀਕ ਹੈ?
ਕੋਈ ਨਾ, ਉਹ ਤਾਂ ਟਾਈਮ ਹੀ ਦੱਸੂਗਾ। ਵੱਡੇ ਆਏ ਮਾਂ ਪੁੱਤ ਰੋਹ ਮਾਰਦੇ ਨੇ। ਐਡਾ ਤਾਂ ਡੀਸੀ ਨਹੀਂ ਰੋਹ ਮਾਰਦਾ ਆਪਦੇ ਮੁ- ਮੁਲਾਜ਼ਮਾਂ ਤੇ ਜਿੰਨਾ ਇਹ ਮੇਰੇ ਤੇ ਮਾਰਦੇ ਨੇ। ਬੇਵਕੂਫ ਕਿਸੇ ਥਾਂ ਦੇ, ਕਿੱਥੇ ਫਸਾਇਆ ਇਹਨਾਂ ਸੜੇ ਹੋਏ ਟੱਬਰ 'ਚ।
ਸ਼ੁਕਰ ਜੱਸ ਨੇ ਦੇਖ ਨਹੀਂ ਲਿਆ ਕਿਤੇ, ਜੇ ਦੇਖ ਲੈਂਦਾ ਮੇਰੀ ਤਾਂ ਸਾਰੀ ਸਕੀਮ ਦਾ ਪਹਿਲਾਂ ਹੀ ਭਾਂਡਾ ਫੁੱਟ ਜਾਣਾ ਸੀ। ਲੈ ਜਸ਼ਨ, ਜੋ ਕੁਛ ਮੈਂ ਸੋਚਿਆ ਸੀਗਾ ਉਹ ਤਾਂ ਹੋ ਗਿਆ ਹੁਣ ਪੂਰਾ। ਤੇਰਾ ਇਸ ਘਰ ਚੋਂ ਨਾ ਬੋਰੀ ਬਿਸਤਰਾ ਗੋਲ ਹੋਇਆ। ਲੈ, ਜੇ ਕਿਤੇ ਫਿਰ ਵੀ ਕੱਚ ਰਹਿ ਗਿਆ, ਫੇਰ ਤੂੰ ਆਪਣੀ ਸੱਸ ਨੂੰ ਚੰਗੀ ਤਰ੍ਹਾਂ ਜਾਣਦੀ ਆ, ਉਹ ਘਾਟ ਵਾਧ ਮੈਂ ਆਪੇ ਪੂਰੀ ਕਰ ਦੂੰ, ਤੂੰ ਫਿਕਰ ਨਾ ਕਰ। ਦੇਖ ਮੈਂ ਕੀ ਕਰਦੀ ਤੇਰੇ ਨਾਲ।